ਅੰਮ੍ਰਿਤਸਰ ਦੇ ਸਲਾਮਾਬਾਦ ਦੇ ਵਿੱਚ ਦਿਲ ਦਹਿਲਾਉਣ ਵਾਲੀ ਘਟਨਾ ਉਸ ਵੇਲੇ ਸਾਹਮਣੇ ਆਈ ਜਦੋਂ ਇੱਥੇ ਇੱਕ ਮੁੰਡੇ ਨੂੰ ਅੰਦਰ ਵੜ ਕੇ ਪਿਓ ਤੇ ਪੁੱਤ ਦੇ ਵੱਲੋਂ ਬੁਰੀ ਤਰੀਕੇ ਦੇ ਨਾਲ ਵੜ ਦਿੱਤਾ ਜਿਸ ਤੋਂ ਬਾਅਦ ਚੀਕ ਚਿਹਾੜਾ ਪੈ ਗਿਆ ਤੇ ਮਾਂ ਦੁਹਾਈਆਂ ਪਾਉਂਦੀ ਰਹੀਗੀ ਇਸ ਤੋਂ ਬਾਅਦ ਖੂਬ ਹੰਗਾਮਾ ਹੋਇਆ ਮਾਮਲਾ ਕੀ ਸੀ ਦੱਸ ਦਿਆਂ ਸਭ ਤੋਂ ਪਹਿਲਾਂ ਨਜ਼ਰ ਵੀਡੀਓ ਤੇ ਮਾਰਦੇ ਆਂ ਜਨਸ਼ਰਮੀ ਆਈ ਕਟਨਾਇ ਇਸਲਾਮਾਬਾਦ ਨੀਮੀਆਬਾਦੀ ਗਲੀ ਨੰਬਰ 6 ਦੇ ਵਿੱਚ ਵਾਪਰੀ ਹੈ ਜਿੱਥੇ ਕੀ ਇੱਕ ਨੌਜਵਾਨ ਦਾ ਕਵਾਂਡਿਆਂ ਦੇ ਵੱਲੋਂ ਕਤਲ ਕਰ ਦਿੱਤਾ ਗਿਆ ਲੜਕੇ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਉਹਨਾਂ ਨੇ ਜਿਹੜਾ ਕੀ ਲੜਕੀ ਦੇ ਛੇੜਨ ਦੇ ਇਲਜ਼ਾਮ ਤਹਿਤ ਉਸ ਦਾ ਕਤਲ ਕੀਤਾ ਇਸ ਤੋਂ ਪਹਿਲਾਂ ਇਹ ਇਸ ਦੇ ਨਾਲ ਇਕੱਠੇ ਰਹਿ ਰਹੇ ਸੀ ਤੇ ਹੁਣ ਉਹਨਾਂ ਨੇ ਮੌਕੇ ਦਾ ਫਾਇਦਾ ਚੁੱਕਦੇ ਹੋਏ ਸਵਾਰਦਾਤ ਨੂੰ ਅੰਜਾਮ ਦਿੱਤਾ ਨੰਨੂ ਕਾਰ ਦੇ ਵਿੱਚ ਲੈ ਕੇ ਜਾਂਦਾ ਰਿਹਾ ਕੀ ਪਤਾ ਪੈਸੇ ਮੰਗਣ ਆਇਆ ਕਿ ਕੀ ਲੈਣ ਆਇਆ ਪਿਓ ਪੁੱਤਰ ਇਹਨੇ ਦੋਨਾਂ ਨੇ ਅੰਦਰੋਂ ਗੇਟ ਮਾਰ ਕੇ ਉਹਦੇ ਕਰਬਾਣਾ ਚਲਾਈਆ ਮੁੰਡੇ ਦੇ ਟੋਟੇ ਕਰ ਦਿੱਤੇ ਸਾਡੇ ਘਰ ਗੁਆਂਢੀਆਂ ਦੇ ਘਰ ਪ੍ਰੋਗਰਾਮ ਸੀਗਾ ਉਹਨਾਂ ਨੇ ਚੀਕਾ ਮਾਰੀਆ ਪਰਵਾਜਾ ਨਹੀਂ ਆਈਆ ਡੀਜੇ ਦੇ ਪ੍ਰੋਗਰਾਮ ਕਰਕੇ ਉਹਨਾਂ ਨੇ ਨਜਾਇਜ਼ ਫਾਇਦਾ ਚੁੱਕਿਆ ਤੇ ਮੁੰਡੇ ਨੂੰ ਵੱਡ ਟੋਕ ਦਿੱਤਾ ਵਾ ਕੌਣ ਹੈ ਮੁੰਡੇ ਕੀ ਨਾਮ ਉਹਨਾਂ ਦਾ ਇੱਕ ਤਾਂ ਪਿਓ ਦਾ ਨਾ ਮੁੰਡੇ ਦਾ ਨਾਂ ਭਾਵੀ ਦਾ ਪੇਰ ਉਹਨੂੰ ਬੋਲੂਗਾ ਉਹਨਾਂ ਨੂੰ ਮਾਰ ਟੱਕ ਗਿਆ ਮੁੰਡੇ ਨੂੰ ਦੋਨਾਂ ਨੇ ਉਹਦੀ ਮਾਂ ਨੇ ਜਿਹੜਾ ਮਾਂ ਨੇ ਉਹਦੀ ਪੋਤਰੀ ਨੇ ਕੀ ਇਲਜ਼ਾਮ ਲਗਾਇਆ ਸਾਡੀ ਕੁੜੀ ਦੀ ਇੱਜ਼ਤ ਨੂੰ ਪੈ ਗਿਆ ਉਹ ਕੰਜਰੋਂ ਜਦੋਂ ਤੁਹਾਨੂੰ 2 ਮਹੀਨੇ ਘਰ ਚੜਾ ਕੇ ਜਾਂਦਾ ਵੀ ਉਹ ਤਾਂ ਤੁਸੀਂ ਆਪ ਉੱਤੇ ਚੜਾਉਂਦੇ ਸੀ ਉਹਦੇ ਬਾਹਰ ਗਿਆ ਅਸੀਂ ਪਹਿਲੇ ਬਾਹਰ ਗਿਆ ਉਹਨਾਂ ਨੂੰ 4 ਦਿਨ ਲੈ ਕੇ ਗਿਆ ਵਾ ਅੱਜ ਇਹਨਾਂ ਨੂੰ ਲੈ ਲੈ ਕੇ ਗਿਆ ਇਹਨਾਂ ਦੇ ਨਾਲ ਹੀ ਹੈ ਵਿਸ਼ਨੂ ਦੇਵੀ ਫਿਰ ਕੇ ਆਈ 4 ਦਿਨ ਨਾਲ ਲੈ ਕੇ ਆਇਆ ਹੁਣ ਵੱਟ ਟੋਕੇ ਕੀ ਕਹਿੰਦੇ ਪੈਨ ਆਡੀ ਕੁੜੀ ਦੀ ਇੱਜ਼ਤ ਨੂੰ ਪੈ ਗਿਆ ਕਿੱਥੇ ਨੂੰ ਪੈ ਗਿਆ ਘਰ ਦੇ ਆਪਣੇ ਘਰ ਦੇ ਆਪਣੇ ਕੋਠੇ ਦੇ ਉੱਤੇ ਕੋਠੇ ਦੇ ਉੱਤੇ ਘਰਪਾਨਾ ਚਲਾਈਆਂ ਤੁਸੀਂ ਕੀ ਮੰਗ ਕਰਦੇ ਜੀ ਮੰਗਿਆ ਹੋਇਆ ਇਹਨਾਂ ਦਾ ਸਾਰੇ ਟੱਬਰ ਨੂੰ ਅੰਦਰ ਦਵੋ ਉਧਰ ਟੱਬਰ ਨੂੰ ਅੰਦਰ ਦਵੋ ਮੇਰੇ ਜੀਜਾ ਜੀ ਹੈ ਮੈਂ ਦਾਦੇ ਦਾ ਜੀਜਾ ਜੀ ਜੋ ਵੀ ਤੁਹਾਡੇ ਸਾਹਮਣੇ ਚ ਦੱਸਤਾ ਉਹਨਾਂ ਨੇ ਜੋ ਕਾਰਵਾਈ ਹੋਈ ਅਸੀਂ ਤੇ ਚਾਹਨੇ ਪੁਲਿਸ ਕਾਰਵਾਈ ਕਰੇ ਤੇ ਇਨਸਾਫ ਸਾਨੂੰ ਇਹੀ ਚਾਹੀਦਾ ਜੋ ਜੋ ਕਾਰਵਾਈ ਬੰਦੀ ਕਰੇ ਲੱਗਦਾ ਨਹੀਂ ਦਿਨ ਦਿਹਾੜੇ ਕਤਲ ਕਰਨਾ ਤੇ ਦੇਖੋ ਇਹ ਨਿਹਾਇਤ ਨਜਾਇਜ਼ ਹੀ ਹੈ ਨਾ ਸਰਕਾਰਾਂ ਚਾਹੀਦਾ ਇਸ ਬਾਰੇ ਸੋਚਣਾ ਕਿ ਦਿਨ ਦਿਹਾੜੇ ਕਤਲ ਹੋ ਰਹੇ ਨੇ ਕੋਈ ਲੋਕਾਂ ਦੀ ਕਿੰਨੀ ਮੁੰਡੇ ਦੀ ਉਮਰ 39 ਸਾਲ ਦੀ 39 ਸਾਲ ਦੀ ਉਮਰ ਹਾਂ ਜੀ ਇੱਕ ਕੁੜੀ ਹੈ ਜੀ ਕੁੜੀ ਇੱਕ ਕੁੜੀ ਆਦੀ 18 ਸਾਲ ਦੀ ਕਿਸ ਤਰ੍ਹਾਂ ਦੇ ਸਜ਼ਾ ਚਾਹੁੰਦੇ ਹੋ ਜੀ ਸਜ਼ਾ ਜਿੱਦਾਂ ਕਾਨੂੰਨ ਦੇਗਾ ਜੀ ਕਾਨੂੰਨ ਦੀ ਜੋ ਦੇਖਣੀ ਚਾਹੀਦੀ ਨਹੀਂ ਚਾਹੀਦੀ ਚਾਹੀਦੀ ਇਹਨਾਂ ਨੂੰ ਪਿਓ ਪੁੱਤਰਾ ਦੋਨਾਂ ਨੂੰ ਅੱਜ ਇੱਕਦੋ ਹੋਇਆ ਤਾਂ ਹੋਰਾਂ ਦਾ ਵੀ ਹੋਏਗਾ ਹੋਰਾਂ ਦਾ ਵੀ ਹੋਏਗਾ ਜਿਸ ਤਰ੍ਹਾਂ ਦੇ ਕੋ ਬੰਦ ਗਏ ਨੇ ਖਾਣ ਨੂੰ ਹੋਇਆ ਕੀ ਹੈ ਤੁਹਾਨੂੰ ਤੁਹਾਡੇ ਕੀ ਲੱਗਦਾ ਕੀ ਗੱਲ ਹੈ ਮੈਂ ਉਹ ਨਹੀਂ ਚਾਹਤੀ ਆ ਜੀ ਸਾਡਾ ਪੁੱਤਰ ਕੀ ਨਾਮ ਹੈ ਉਮਰ 32 ਸਾਲ ਦੀ ਸਾਰੀ ਵਿੱਕੀ ਨਾਮ ਜੇ ਉਹਦਾ ਹਾਂ ਇਹਨਾਂ ਨੂੰ ਫਲਸੀ ਚਾਹੀਦੀ ਪਿਓ ਪੁੱਤਾਂ ਨੂੰ ਫੇਰਸਾ ਨੂੰ ਠੰਡ ਪਏਗੀ ਇਹ ਕਿਹੜੀ ਜਗ੍ਹਾ ਤੇ ਕਿਹੜਾ ਇਲਾਕਾ ਹੈ ਇਹ اسلامਾਬਾਦ ਨੀਵੀਂਵਾਦੀ ਕਿਸ਼ਨਕੋਟ 6 ਨੰਬਰ ਗਲੀ ਇਹ ਕੋਲ ਲੋਕ ਨੇ ਜਿਨ੍ਹਾਂ ਵੱਲੋਂ ਇੱਕ ਏਹ ਕੋ ਗੁੰਡੀ ਹੈ ਗੁੰਡੀ ਆ ਸਾਡੇ ਕੋਲ ਗੁੰਡੀਆਂ ਵੱਲੋਂ ਹੋਇਆ ਕਤਲ ਕਿੰਨੇ ਕੁ ਬੱਚੇ ਪੈਸੇ ਜਦੋਂ ਤਿੰਨ ਦਿਨ ਮਗਾ ਟਾਈਮ ਨਹੀਂ ਜੀ ਵਜਾ ਵਜਾ ਕੀ ਵਜਾ ਹੋਇਆ ਕਿ ਕਾਰ ਦੇ ਵਿੱਚ ਲੈ ਕੇ ਗਿਆ ਚਾਰ ਦਿਨ ਪਤਾ ਨਹੀਂ ਵਿਚਾਰਾ ਗਰੀਬ ਪੈਸੇ ਮੰਗਣ ਆਇਆ ਕਿ ਕੀ ਹੋਇਆ ਇਸ ਗੱਲ ਦਾ ਸਾਨੂੰ ਨਹੀਂ ਪਤਾ ਉਤੇ ਮੌਕੇ ਦੇ ਉੱਤੇ ਪਹੁੰਚੇ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਘਟਨਾ ਦੀ ਸੂਚਨਾ ਮਿਲੀ ਮੌਕੇ ਤੇ ਪਹੁੰਚੇ ਆ ਤੇ ਅਗਲੀ ਕਾਰਵਾਈ ਕੀਤੀ ਜਾਵੇਗੀ ਦੇਖੋ ਜੀ ਇਹ ਨੀਵੀਂ ਬਾਦੀ ਕਿਸ਼ਨ ਕੋਟ ਥਾਣਾ ਸਲਾਮਾਬਾਦ ਦਾ ਇਲਾਕਾ ਵਾ ਮੈਂ ਇੱਥੇ ਵਿਕੀਨਾ ਦੇ ਵਿਅਕਤੀ ਦਾ ਕਤਲ ਹੋਇਆ ਵਾ ਮੈਂ ਮੌਕੇ ਤੇ ਪਹੁੰਚਿਆ ਵਾਂ ਮੌਕੇ ਤੇ ਪੁੱਜ ਕੇ ਉਹਨਾਂ ਦੇ ਆਪਣੇ ਜਿਹੜੇ ਮਦਈ ਨੇ ਉਹਨਾਂ ਦੀ ਮਾਤਾ ਨਾਮ ਹੈ ਅੱਤੇ ਮਿਲ ਰਹੇ ਆ ਵਾ ਮਿਲ ਕੇ ਜਿਹੜਾ ਵਾ ਜੋ ਵੀ ਕਾਰਵਾਈ ਜਿਹੜੀ ਹੋ ਰਹੀ ਹੈ ਵਿੱਚ ਲਿਆਂਦੀ ਜਾ ਰਹੀ ਹੈ ਉਹ ਉਹਨੇ ਮੁੰਡੇ ਆਪਣਾ ਕੋਹਣੇ ਮੁੰਡੇ ਜਿਹੜੇ ਮਾਰ ਕੇ ਗਏ ਕੀ ਮਾਰ ਕੇ ਗਏ ਦੇਖੋ ਅਜੇ ਅਜੇ ਸਾਰਾ ਮਾਮਲਾ ਜਿਹੜਾ ਵਾ ਨਾ ਘਰਦਿਆਂ ਤੋਂ ਬਿਆਨ ਹਾਸਲ ਕਰਕੇ ਤੇ ਫਿਰ ਕਿਹੜਾ ਬੰਦੇ ਦਾ ਉਹ ਕਰਦੇ ਨੇ ਉਸ ਮੁਤਾਬਕ ਕਾਰਵਾਈ ਕੀ ਕਰਦਾ ਕੀ ਮਾਰਿਆ ਕੀ ਹੋਰੇ ਜਿਹੜੀ ਮੌਤ ਹੋ ਗਈ ਮੁੰਡੇ ਦੀ ਕਿੰਨੀ ਉਮਰ ਹੈ ਉਹ ਦੀ ਮਹਮੂਦ ਜਿਹੜੇ ਉਮਰ 36 ਸਾਲ ਆ ਉਹਦਾ ਕਤਲ ਕੀਤਾ ਗਿਆ ਅੱਗੇ ਤੋਂ ਹਾਲਾਤ ਵੇਖ ਕੇ ਚੈੱਕ ਕਰਕੇ ਤੁਹਾਨੂੰ ਸਾਰੇ ਸ਼ੇਅਰ ਪਤਾ ਲੱਗ ਗਿਆ ਕਿਸੇ ਹਥਿਆਰ ਦਾ ਵਾਰ ਹੋਇਆ ਗੋਲੀ ਚੱਲੀ ਹੈ ਜਾਂ ਕਿਸੇ ਦੇ ਨਹੀਂ ਕੋਈ ਕੋਈ ਗੋਲੀ ਨਹੀਂ ਚੱਲੀ ਤੇਜ਼ ਤਾਰ ਹਥਿਆਰ ਨਾਲ ਕਤਲ ਜਿਹੜਾ ਹੋਇਆ ਵਾ ਉਹਦੇ ਵਾਸਤੇ ਅਸੀਂ ਕਾਰਵਾਈ ਕਰ ਰਹੇ ਹਾਂ ਉਹਨਾਂ ਦੇ ਮਾਤਾ ਜੀ ਆ ਪਹੁੰਚ ਚੁੱਕੇ ਨੇ ਉਹਨਾਂ ਨੇ ਮਾਤਾ ਦੇ ਬਿਆਨਾਂ ਤੇ ਅਗਲੀ ਕਾਰਵਾਈ ਕੀਤੀ ਜਾ ਸਰ ਪਤਾ ਲੱਗਾ ਰਾਤ ਉਹ ਆਇਆ ਹੀ ਹਾਲੇ ਆਪਣੇ ਘਰੇ ਆਇਆ ਇਹਦੇ ਬਾਰੇ ਤੁਹਾਨੂੰ ਪਤਾ ਲੱਗਾ ਜੇ ਮੇਰੇ ਬਾਰੇ ਮੈਨੂੰ ਨਹੀਂ ਕੋਈ ਪਤਾ ਲੱਗਾ ਖੈਰ ਪਰਿਵਾਰਕ ਮੈਂਬਰਾਂ ਦਾ ਇਲਜ਼ਾਮ ਆਇਆ ਕਿ ਉਸਦੇ ਪੁੱਤ ਦੇ ਉੱਤੇ ਛੇੜਛ ਕੀਤਾ ਗਿਆ ਤੇ ਸਾਨੂੰ ਇਨਸਾਫ ਚਾਹੀਦਾ ਤਾਂ ਦੇਖਣਾ ਹੋਵੇਗਾ ਪੁਲਿਸ ਵੱਲੋਂ ਇਸ ਮਾਮਲੇ 'ਚ ਕੀ ਕਾਰਵਾਈ ਕੀਤੀ ਜਾਂਦੀ ਹੈ ਹਕੀਕਤ ਟੀਵੀ ਪੰਜਾਬੀ ਲਈ ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ ਦੀ ਰਿਪੋਰਟ